ਇਹ ਵੀਡੀਓ ਉਹਨਾਂ ਲੋਕਾਂ ਲਈ ਕਹਿ ਲਓ ਜਾਂ ਉਹਨਾਂ ਦੋਸਤਾਂ ਲਈ ਕਹਿ ਲਓ ਤੇ ਜਿਹੜੇ ਕੋਈ ਵੀ ਆਪਣਾ ਬਿਜ਼ਨਸ ਸਟਾਰਟ ਕਰਦੇ ਕਿ ਪਹਿਲਾਂ ਹੀ ਜਾ ਕੇ ਉੱਚੀ ਪੀੜ੍ਹੀ 'ਤੇ ਬਹਿ ਜਾਂਦੇ ਆ ਤੇ ਬਾਅਦ ਦੇ ਵਿੱਚ ਬਿਜ਼ਨਸ ਕਈ ਵਾਰੀ ਨਹੀਂ ਚੱਲਦਾ, ਤਾਂ ਉਹ ਬਾਅਦ ਦੇ ਕਹਿੰਦੇ ਯਾਰ ਸਾਡਾ ਖਰਚਾ ਬਹੁਤ ਹੋ ਗਿਆ, ਠੀਕ ਹੈ, ਕਿ ਕਰਜ਼ੇ ਥੱਲੇ ਆ ਜਾਂਦਾ, ਉਹਨਾਂ ਲਈ ਹੈ। ਤੇ ਇਹ ਜਿਵੇਂ ਆਪਾਂ 2018 ਦੇ ਵਿੱਚ ਥੋੜ੍ਹੀ ਜਿਹੀ ਸਟਾਰਟ ਕੀਤੀ ਸੀ ਮੁਹਿੰਮ ਪੰਛੀਆਂ ਲਈ। ਪਹਿਲਾਂ ਇਸ ਤਰ੍ਹਾਂ ਦੇ ਕਟੋਰੇ ਲਾਏ ਸੀ ਆਪਾਂ ਦਰਖਤਾਂ ਦੇ ਉੱਤੇ ਤੇ ਇਹਦੇ ਵਿੱਚ ਦਾਣਾ ਪਾਣੀ ਪਾ ਦਿੰਦੇ, ਚਲੋ ਇੰਨਾ ਨਹੀਂ ਸੀ ਗਿਆਨ। ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਹੋਈ ਤਾਂ ਇਹ ਵੀ ਇੱਕ ਤਰ੍ਹਾਂ ਸਾਡਾ ਇੱਕ ਬਿਜ਼ਨਸ ਹੀ ਬਣ ਗਿਆ ਹੁਣ, ਕਿਉਂ ਦਾਣਾ ਪਾਣੀ ਪਾਉਣਾ ਅਸੀਂ ਆਪਣੇ ਆਪ ਇਹ ਬਿਜ਼ਨਸ ਹੀ ਕਹਿੰਦੇ, ਕੋਈ ਸੇਵਾ ਨਹੀਂ ਕਹਿੰਦੇ। ਤੇ ਜਿਵੇਂ ਇੱਧਰ ਇਹਨਾਂ 'ਤੇ ਲਾਏ ਸੀਗੇ, ਇਸੇ ਤਰ੍ਹਾਂ ਕਾਫੀ ਦਰਖਤਾਂ ਦੇ ਉੱਤੇ ਲਾਏ ਸੀ ਅਸੀਂ। ਤੇ ਹੌਲੀ ਹੌਲੀ ਸਾਨੂੰ ਪੰਛੀਆਂ ਦਾ ਰਿਸਪੌਂਸ ਬਹੁਤ ਵਧੀਆ ਮਿਲਣ ਲੱਗ ਗਿਆ। ਉਸ ਤੋਂ ਬਾਅਦ ਕਿਰਪਾ ਹੋਈ ਵਾਹਿਗੁਰੂ ਦੀ ਤਾਂ ਅਸੀਂ ਇਸ ਤਰ੍ਹਾਂ ਦੇ ਕਟੋਰੇ ਟਰੇਆਂ ਤਿਆਰ ਕਰਵਾਈਆਂ, ਤਾਂ ਨਾਲ ਪਾਣੀ ਦਾ ਕਟੋਰਾ ਲਾਤਾ। ਤੇ ਮਾਂ ਦੀ ਗੋਦ ਟਰੱਸਟ ਵੱਲੋਂ ਹੁਣ ਕਾਫੀ ਜਗ੍ਹਾ ਦੇ ਉੱਤੇ 12 ਮਹੀਨੇ 30 ਦਿਨ ਇਹ ਸੇਵਾਵਾਂ ਚੱਲਦੀਆਂ। ਜਿਵੇਂ ਚਲੋ ਕਈ ਵਾਰੀ ਸ਼ਰਾਰਤੀ ਅਨਸਰ ਹੁੰਦੇ ਆ ਨਾ, ਇਹ ਟਰੇ ਵੀ ਸਾਡੀ ਤੋੜਤੀ, ਹੁਣ ਅਸੀਂ ਇਹਦਾ ਹੀ ਵੀ ਨਵੀਂ ਲਾ ਦਾਂਗੇ ਚਲੋ। ਤੇ ਇਸ ਤਰ੍ਹਾਂ ਹੁੰਦਾ ਦੋਸਤੋ, ਕੋਈ ਵੀ ਕੰਮ ਕਹਿੰਦੇ ਵੱਡੇ ਲੈਵਲ ਤੇ, ਹਾਈ ਲੈਵਲ ਤੇ ਸਟਾਰਟ ਨਹੀਂ ਕਰਨਾ ਚਾਹੀਦਾ। ਜੋ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਪਹਿਲਾਂ ਛੋਟੇ ਜਿਹਾ ਲੈਵਲ ਦੇ ਉੱਤੇ ਆਪਣਾ ਕੰਮ ਸਟਾਰਟ ਕਰੋ, ਫਿਰ ਹੌਲੀ ਹੌਲੀ ਜਿਵੇਂ ਕੰਮ ਥੋੜ੍ਹਾ ਜਿਹਾ ਵੱਧਦਾ ਜਾਂਦਾ, ਰਿਸਪੌਂਸ ਲੋਕਾਂ ਦਾ ਆਉਂਦਾ ਰਹਿੰਦਾ, ਉਵੇਂ ਉਵੇਂ ਕੰਮ ਵਧਾ ਲਓ। ਐਵੇਂ ਕਰਜ਼ੇ ਚੱਕ ਚੱਕ ਪਹਿਲਾਂ ਉੱਚੀਆਂ ਇਮਾਰਤਾਂ ਖੜ੍ਹੀਆਂ ਕਰ ਲੈਂਦੇ ਆ ਵੀ ਅਸੀਂ ਆਹ ਬਿਜ਼ਨਸ ਆਹ ਕਰ ਲਿਆ, ਬਾਅਦ ਦੇ ਵਿੱਚ ਕਰਜ਼ੇ ਥੱਲੇ ਆਉਂਦੇ ਆ। ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਕਿ ਅਸੀਂ ਪਹਿਲਾਂ ਦੇਖਿਆ ਸੀ ਕਿ ਸਾਨੂੰ ਇਹਦੇ ਵਿੱਚ ਪੰਛੀਆਂ ਦਾ ਕਿੰਨਾ ਕੁ ਰਿਸਪੌਂਸ ਮਿਲਦਾ, ਤੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਜਿਵੇਂ ਤੀਜੇ ਚੌਥੇ ਦਿਨ ਅਸੀਂ ਆਪਦੇ ਕਟੋਰਿਆਂ ਦੀ ਸਫਾਈ ਵੀ ਕਰਦੇ ਹਾਂ ਅਤੇ ਇਹਨਾਂ ਨੂੰ ਦਾਣਾ ਪਾਣੀ ਵੀ ਪਾਉਂਦੇ ਹਾਂ। 12 ਮਹੀਨੇ 30 ਦਿਨ ਕਿਰਪਾ ਵਾਹਿਗੁਰੂ ਦੀ, ਠੀਕ ਹੈ, ਇਹਨਾਂ ਦੀ ਦੇਖਭਾਲ ਕਰਦੇ ਹਾਂ ਤੇ ਪੰਛੀ ਕਾਫੀ ਤਾਦਾਦ ਦੇ ਵਿੱਚ ਆਉਂਦੇ ਆ। ਤੇ ਉਹ ਚੀਜ਼ ਆ ਦੋਸਤੋ, ਕੋਈ ਵੀ ਬਿਜ਼ਨਸ ਸਟਾਰਟ ਕਰਨਾ ਪਹਿਲਾਂ ਛੋਟੀ ਜਿਹੀ ਤੋਂ ਸਟਾਰਟ ਕਰੋ। ਵੀਡੀਓ ਬਣਾਉਣ ਦਾ ਇਹੀ ਮਕਸਦ ਸੀ, ਪਹਿਲਾਂ ਅਸੀਂ ਵੀ ਛੋਟੇ ਛੋਟੇ ਕਟੋਰੇ ਲਾਏ ਸੀ, ਅੱਜ ਵੱਡੇ ਕਟੋਰੇ ਆ ਕਿਉਂਕਿ ਪੰਛੀਆਂ ਦੀ ਤਾਦਾਦ ਵੱਧ ਗਈ ਹੈ।